ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ Punjab ਦੇ ਕਈ ਇਲਾਕਿਆਂ ਦੇ ਵਿੱਚ ਹਜੇ ਵੀ ਸੰਘਣੀ ਧੁੰਦ ਛਾਈ ਹੋਈ ਹੈ ਤੇ ਇਸ ਦੇ ਨਾਲ ਹੀ ਚੰਡੀਗੜ੍ਹ ਦੇ ਵਿੱਚ ਵੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਧੁੰਦ ਦੇ ਕਾਰਨ ਜਿਹੜੇ ਹਾਦਸੇ ਹੁੰਦੇ ਨੇ, ਉਹ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ। ਤਾਂ ਦੱਸ ਦਈਏ ਕਿ ਇੱਕ ਹੋਰ ਭਿਆਨਕ ਹਾਦਸਾ ਹੁੰਦਾ ਹੈ ਜਦੋਂ ਟਰੱਕ ਦੇ ਨਾਲ ਦੋ ਬੱਸਾਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇੱਕ ਸਰਕਾਰੀ ਬੱਸ ਤੇ ਦੂਜੀ ਪ੍ਰਾਈਵੇਟ ਬੱਸ ਦੀ ਟੱਕਰ ਹੈ ਜਿਹੜੀ ਉਹ ਟਰੱਕ ਦੇ ਨਾਲ ਹੋ ਜਾਂਦੀ ਹੈ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਸਕਰੀਨ ਤੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਹਾਦਸੇ ਦੇ ਵਿੱਚ Punjab ਬੱਸ ਤੇ ਪੂਰੀ ਤਰ੍ਹਾਂ ਪਰਖੱਚੇ ਉੱਡੇ ਹੋਏ ਨੇ, ਜਿਸ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਲੁਧਿਆਣੇ ਦੇ ਵਿੱਚ ਇੱਕ ਠੰਡ ਬਿਨਾ ਟੈਂਪਰੇਚਰ ਹੈ ਜਿਹੜਾ ਇੱਕ ਵੀ ਦਿਨ ਦਰਜ ਨਹੀਂ ਕੀਤਾ ਗਿਆ ਜਿਸ ਦਿਨ ਠੰਡ ਨਾ ਹੋਵੇ, ਜਦਕਿ ਬਠਿੰਡਾ, ਅੰਮ੍ਰਿਤਸਰ, ਹਲਵਾਰਾ ਤੇ ਗੁਰਦਾਸਪੁਰ ਦੇ ਵਿੱਚ ਸੰਘਣੀ ਜਿਹੜੀ ਧੁੰਦ ਹੈ ਉਹ ਛਾਈ ਹੋਈ ਹੈ। ਤਾਂ ਦੱਸਦੇ ਕਿ ਇੱਕ ਭਿਆਨਕ ਹਾਦਸਾ ਹੋ ਜਾਂਦਾ ਹੈ ਜਦੋਂ ਬੱਸਾਂ ਅਤੇ ਟਰੱਕ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਇੱਕ ਖੌਫਨਾਕ ਮੰਜ਼ਰ ਰਿਹਾ ਹੋਵੇਗਾ। ਤਾਂ ਧੁੰਦ ਦੇ ਕਾਰਨ ਸੋਮਵਾਰ ਯਾਨੀ ਕਿ ਅੱਜ ਸਵੇਰੇ 7 ਵਜੇ ਦੇ ਕਰੀਬ ਜਲੰਧਰ ਲੁਧਿਆਣਾ ਹਾਈਵੇ ਤੇ ਪੀਏਪੀ ਚੌਂਕ ਦੇ ਪਿੱਛੇ ਇੰਡੀਅਨ ਆਇਲ ਡਿਪੂ ਨੇੜੇ ਇੱਕ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਔਰ ਫਲਾਈਓਵਰ ਤੇ ਚੜ੍ਹਦੇ ਸਮੇਂ ਦੋ ਬੱਸਾਂ ਦੀ ਇੱਕ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਹਾਦਸੇ ਤੋਂ ਬਾਅਦ ਬੱਸਾਂ ਅਤੇ ਟਰੱਕ ਦੋਵੇਂ ਸੜਕ ਦੇ ਵਿਚਕਾਰ ਖਰਾਬ ਹਾਲਤ ਦੇ ਵਿੱਚ ਰੁਕ ਗਏ, ਜਿਸ ਦੇ ਨਾਲ ਆਵਾਜਾਈ ਦੇ ਵਿੱਚ ਵਿਘਨ ਪਿਆ। ਰਿਪੋਰਟਾਂ ਦੇ ਮੁਤਾਬਕ truck driver Indian oil depot ਤੋਂ ਲੋਡ ਕਰਕੇ ਫਲਾਈਓਵਰ ਵੱਲ ਚੜ੍ਹ ਰਿਹਾ ਸੀ। ਤਾਂ Punjab ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਹੈ ਜਿਹੜਾ ਉਹ ਹਜੇ ਤੱਕ ਵੀ ਜਾਰੀ ਹੈ। ਸੋ ਮੌਸਮ ਵਿਭਾਗ ਨੇ 8 ਜ਼ਿਲ੍ਹੇ ਗੁਰਦਾਸਪੁਰ, ਅੰਮ੍ਰਿਤਸਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਬਠਿੰਡਾ, ਲੁਧਿਆਣਾ ਤੇ ਮਾਨਸਾ ਦੇ ਵਿੱਚ ਠੰਡ ਵਰਗੇ ਹਾਲਾਤਾਂ ਦੀ ਭਵਿੱਖਬਾਣੀ ਕੀਤੀ ਹੈ, ਜਦਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਹੁਸ਼ਿਆਰਪੁਰ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਸਕਰੀਨ ਤੇ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਪੀਆਰਟੀਸੀ ਬੱਸ ਤੇ ਇਸ ਦੇ ਨਾਲ ਹੀ ਪ੍ਰਾਈਵੇਟ ਬੱਸ ਤੇ ਫਿਰ ਟਰੱਕ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਧੂਏ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਪਰਖੱਚੇ ਤੱਕ ਨੇ ਜਿਹੜੇ ਉਹ ਉੱਡੇ ਹੋਏ ਨੇ।
ਕੀ ਹੈਗਾ ਜੀ ਮਾਮਲਾ ਇਹ?
ਮਾਮਲਾ ਇੰਡੀਅਨ ਆਇਲ ਲਾਗੇ ਟਰੱਕ ਚੜ੍ਹਦਾ ਸੀਗਾ ਸਿਲੰਡਰਾਂ ਵਾਲਾ ਤੇ ਉਹਦੇ ਕਰਕੇ ਬੱਸਾਂ ਦੋਨੇ, ਇੱਕ Punjab ਰੋਡਵੇਜ਼ ਸੀ, ਉਹਦੇ ਮਗਰ ਨਰਵਾਲ ਸੀ ਪ੍ਰਾਈਵੇਟ ਇੱਕ, ਤੇ ਬੱਸ ਰੋਡਵੇਜ਼ ਟਰੱਕ 'ਚ ਵੱਜੀ ਆ, ਮਗਰ ਨਰਵਾਲ ਵੱਜੀ ਉਹਨਾਂ ਦੇ, ਤੇ ਕੁਝ ਸਵਾਰੀਆਂ ਦੇ ਸੱਟਾਂ ਸੀਗੀਆਂ, ਕੁਝ ਕੰਡਕਟਰ ਦੇ ਸੀ ਮਾੜੀਆਂ। ਉਹ ਫਸਟ ਏਡ ਦੇ ਕੇ ਮੌਕੇ ਤੇ ਫਸਟ ਏਡ ਦੇ ਦਿੱਤੀ ਮੌਕੇ ਤੇ। ਸੱਟਾਂ ਥੋੜ੍ਹੀਆਂ ਸੀ, ਮਾੜੀ ਮਾੜੀਆਂ ਸੱਟਾਂ ਸੀਗੀਆਂ ਤੇ ਬਾਕੀ ਬੱਸਾਂ ਦਾ ਨੁਕਸਾਨ ਸੀਗਾ। ਬੱਸਾਂ ਦੋਨੇ ਸਾਈਡ ਤੇ ਕਰਾ ਕੇ ਰੂਟ ਚਾਲੂ ਕਰਾ ਦਿੱਤਾ।
ਸਰ, ਹਾਦਸਾ ਹੋਇਆ ਕਿੱਦਾਂ ਜੀ ਇਹ?
ਇਹ ਸਿਲੰਡਰਾਂ ਵਾਲਾ ਟਰੱਕ ਸਲਿੱਪ ਰੋਡ ਤੋਂ ਬਾਈ ਉੱਤੇ ਹਾਈਵੇ ਤੇ ਚੜ੍ਹਦਾ ਸੀ। ਧੁੰਦ ਦੇ ਕਾਰਨ ਹੋਇਆ, ਧੁੰਦ ਸੀਗੀ ਜ਼ਿਆਦਾ।
ਬਾਕੀ ਸਵਾਰੀਆਂ ਦਾ ਬਚਾਅ ਜੀ?
ਸਵਾਰੀਆਂ ਦਾ ਬਚਾਅ ਆ, ਸੱਟਾਂ ਥੋੜ੍ਹੀਆਂ ਮਾਮੂਲੀ ਸੱਟਾਂ ਸੀ, ਤਿੰਨਾਂ ਚੌਂ ਸਵਾਰੀਆਂ ਦੇ, ਉਹ ਫਸਟ ਏਡ ਮੌਕੇ ਦੇ ਦਿੱਤੀ।